ਆਉਣ ਵਾਲੇ ਸਮੇਂ ਦੇ ਵਿੱਚ ਮਹਾਰਾਜ ਨੇ ਕੀ ਲਿਖਿਆ? ਅੰਮ੍ਰਿਤਸਰ ਪਹੁੰਚ ਕਰ ਇਤਨਾ ਖੂਨ ਬਹਾਵੇ, ਘੋੜੇ ਕਾ ਤੰਗ ਖੂਨ ਮੇ ਭਿੱਜ ਜਾਵੇ। ਵੀ ਆਉਣ ਵਾਲੇ ਸਮੇਂ ਦੇ ਵਿੱਚ ਘੋੜੇ ਦਾ ਢਿੱਡ ਖੂਨ ਦੇ ਨਾਲ ਭਿੱਜ ਜਾਣਾ ਵਾ। ਉਹ ਫੌਜਾਂ ਕਿੱਥੋਂ ਚੜ੍ਹਨੀਆਂ ਨੇ? ਅਟਾਰੀ ਤੋਂ। ਅਟਾਰੀ ਤੋਂ ਆ ਕੇ ਅੰਮ੍ਰਿਤਸਰ ਦੇ ਵਿੱਚ ਯੁੱਧ ਹੋਣਾ ਵਾ। ਉਦੋਂ ਅੰਮ੍ਰਿਤਸਰ ਤੋਂ ਅੱਗੇ ਕੀ ਲਿਖਿਆ? ਕਹਿੰਦੇ ਤਬ ਜਲੰਧਰ ਲੂਦ ਪਰ ਕੋ ਲੂਟ ਕਰ ਸ਼ਹਿਰ ਅੰਬਾਲਾ ਲੂਟ। ਵੀ ਜਲੰਧਰ ਤੋਂ ਅੱਗੇ ਲੁਧਿਆਣਾ, ਲੁਧਿਆਣੇ ਤੋਂ ਅੱਗੇ ਅੰਬਾਲਾ। ਕਹਿੰਦੇ ਢਾਈ ਲੱਖ ਖਾਲਸਾ ਹੋਵੇ ਸ਼ਹੀਦ, ਸੱਤਰ ਲੱਖ ਹਿੰਦੂ ਮਰ ਜਾਵੇ, ਤਵੇ ਰੂਸ ਚੀਨ ਹਿੰਦ ਮੇ ਚੜ੍ਹ ਆਵੇ। ਵੀ ਉਦੋਂ ਫਿਰ ਚੀਨ ਤੇ ਰੂਸ ਇੰਡੀਆ ਦੇ ਉੱਤੇ ਹਮਲਾ ਕਰਨਗੇ। ਘੋਰ ਯੁੱਧ ਮੱਚ ਕਰ ਸੱਤਰ ਕਰੋੜ ਸੀ ਸਤਾਰਾਂ ਕਰੋੜ ਬਚ ਜਾਵੇ। ਕਹਿਣ ਦਾ ਭਾਵ ਸੱਤਰ ਕਰੋੜ ਦਾ ਜੱਗ ਹੋਣਾ ਵਾ, ਸੱਤਰ ਕਰੋੜ ਦੇ ਵਿੱਚ ਸਤਾਰਾਂ ਕਰੋੜ ਬਚਣਾ ਵਾ, ਤਰਵੰਜਾ ਕਰੋੜ ਬੰਦੇ ਦਾ ਕਤਲੇਆਮ ਹੋ ਜਾਣਾ ਵਾ। ਦੇ ਉਦੋਂ ਬਾਅਦ ਧੰਨ ਗੁਰੂ ਕਲਗੀਧਰ ਮਹਾਰਾਜ ਕੀ ਲਿਖਦੇ ਆ? ਕਹਿੰਦੇ ਦਿੱਲੀ ਤਖਤ ਪਰ ਵਹਿ ਜਾਵੇ ਗੁਰੂ ਕੀ ਫੌਜ, ਤਬੇ ਸਭੇ ਅੰਮ੍ਰਿਤ ਪਾਨ ਕਰੇਂਗੇ, ਤਬੇ ਚਲੇ ਜੋ ਪੰਥ ਕੇ ਜਮ ਕਾ ਬਾਣ ਨਾ ਖਾਵੇ, ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ, ਲੰਗਰ ਸਭ ਕੋ ਖਾਵੇ, ਤਬ ਕਲ।